ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਮੱਝ, ਇੱਕ ਥੋੜੀ ਉੱਚੇ ਬੱਚੇ ਵਾਲੀ ਮੱਝ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਗਾਂ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ, ਤੁਸੀਂ ਸੁਣਾਓ ਰਬੀ ਜੀ?
ਸਭ ਵਧੀਆ ਜੀ।
ਵਧੀਆ ਚਾਹੀਦੇ।
ਪਾਉਣੇ ਫਿਰ ਵਿਸਾਖੀ ਪਸ਼ੂ ਲਾਓ ਮੰਡੀ,
ਵੇਖੋ ਮਹਾਰਾਜ ਜਿੱਦਾਂ ਕਰੀ ਜਾਊ ਉਦਾਂ ਆਪਾਂ ਰਬੀ ਕਰੀ ਜਾ, ਆਸ ਤੇ ਹੈਗੀ ਆ।
ਕੱਲ ਤੇ ਮੰਡੀ ਆ ਤੇ।
ਹਾਂਜੀ ਹਾਂਜੀ, ਗਾਵਾਂ ਦਾ ਰੁਪਈਏ ਰੇੜੀਆਂ ਦੋ ਹੋਰ ਲਈਆਂ ਆ ਤੇ ਵੇਖੋ ਹੁਣ ਮਹਾਰਾਜ।
ਅੱਛਾ, ਜਾਣਾ ਉਤਰਾ ਕੱਲ ਮਾਰਨਾ ਚੱਕਰ ਕਿ ਨਹੀਂ?
ਹਾਂ, ਮਾਰਾਂਗੇ ਰਬੀ ਜੀ, ਮਾਰਾਂਗੇ, ਜ਼ਰੂਰ ਮਾਰਾਂਗੇ।
ਠੀਕ ਹੈ, ਚਲੋ ਨਾਮ ਦੱਸ ਦੇ ਇੱਕ ਵਾਰੀ।
ਹਾਂਜੀ ਹਾਂਜੀ। ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ, ਚਲੋ ਸ਼ੁਰੂਆਤ ਫਿਰ ਗਾਂ ਤੋਂ ਹੀ ਕਰ ਲਈਏ,
ਹਾਂਜੀ ਹਾਂਜੀ, ਇਸ ਤੋਂ ਬਾਹਰ ਤੋਂ ਕਰ ਲਈਏ ਰੁਪਈਏ ਜੀ।
ਦੱਸੀਏ ਫਿਰ ਇਹਦੇ ਬਾਰੇ।
ਇਹ ਵੀ ਤੀਸਰਾ ਸੂਆ ਸੂਈ ਆ।
ਅੱਛਾ ਜੀ,
ਮੌਕੇ ਤੇ ਦੁੱਧ ਹੁਣ ਇਹਦੇ ਥੱਲੇ ਚੌਵੀ ਹੋ ਜੇ, ਪੰਜੀ ਹੋ ਜੇ, ਤਿਆਰ ਜੀ, ਤਿਆਰ ਜੀ।
ਤਿਆਰ ਬਿਲਕੁਲ, ਕਦੋਂ ਟਾਈਮ ਚੋਲੇ?
ਜਿੱਦਾਂ ਮਰਜ਼ੀ ਰੁਪਈਏ ਜੀ ਕੋਈ ਚੋਲੇ, ਮਗਰ ਇਹਦੇ ਬੱਚਾ ਜੇ ਵੀ, ਸੂਈ ਨੂੰ ਸੱਤ ਅੱਠ ਦਿਨ ਹੋ ਗਏ ਜੀ।
ਅੱਛਾ
ਹਾਂਜੀ ਹਾਂਜੀ, ਚਵਾ ਕੇ ਦਵਾਂਗੇ ਰੁਪਈਏ ਜੀ, ਜਿੱਦਾਂ ਮਰਜ਼ੀ ਕੋਈ ਵਿੱਚ ਕੋਈ।
ਅੱਛਾ, ਤੇ ਚੌਵੀ ਪੰਜੀ ਲੀਟਰ ਘਰੋਂ ਚਵਾ ਕੇ ਦੋਗੇ ਤੇ ਬਾਕੀ ਗਾਂ ਕੋਈ ਸੇਵਾ ਕਰੂਗਾ ਤਾਂ ਵਾਜੂਗੀ ਹੋਰ।
ਹਰਪ੍ਰੀਤ ਜੀ, ਜਿਹੜੇ ਫਾਰਮ ਚੋਂ ਲਈ ਆ ਨਾ, ਉਹ ਆਂਦੇ ਵੀ ਤੀਹ ਤੋਂ ਪਲੱਸ ਚੱਲਦੀ ਆ।
ਹਾਂਜੀ,
ਆਪਾਂ ਜਿੰਨਾ ਮੌਕੇ ਤੇ ਹੈਗਾ ਆਪਾਂ ਰੁਪਈਏ ਜੀ ਉਹਨੇ ਦੱਸਣਾ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਇਹਦੇ ਥਣ ਤੁਹਾਨੂੰ ਇੱਕ ਵਾਰੀ ਲਾ ਕੇ ਤੇ ਦਿਖਾ ਦਈਏ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਚੰਗਾ ਵਾ, ਕਾਫੀ ਪਿਆਰਾ ਥਣ ਹੈ ਤੇ ਮਿਲਕ ਵੇਨ ਵੀ ਪੂਰੀ ਮੋਟੀ ਲੱਗੀ ਹੈ। ਕੱਦ ਕਾਠ ਪੱਖਾਂ ਵੀ ਜਵਾਨ ਆ ਤੇ ਹੈਗੀ ਵੀ ਕ੍ਰੋਸ 'ਚ ਆ ਜਿਹੜੀ। ਦੁੱਧ ਚੌਵੀ ਪੰਜੀ ਲੀਟਰ ਜਿਹੜਾ ਇਹਦੇ ਕੋਲ ਮੌਕੇ ਤੇ ਤਿਆਰ ਦੱਸਦੇ ਆ। ਬਾਕੀ ਖੜਨੀ ਤਾਂ ਅਸੀਂ ਆਪਣੀ ਚਵਾਈ ਕਰਕੇ ਆ, ਕਿਉਂਕਿ ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ ਹੁੰਦੇ। ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰੋ। ਵੀਡੀਓ ਦੱਸੀਆਂ ਗਈਆਂ ਚੀਜ਼ਾਂ ਪੂਰੀਆਂ ਹੋਣ ਤੇ ਲੈ ਜਾਓ, ਨਹੀਂ ਤੇ ਰਹਿਣ ਦਿਓ। ਤੇ
ਬਸ ਠੰਡੀ ਧੀਰੇ ਹਰਪ੍ਰੀਤ ਜੀ।
ਕਿੰਨਾ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਮੁੱਲ ਹਰਪ੍ਰੀਤ ਜੀ, ਇਹਦੇ ਦੁੱਧ ਵਾਲੇ ਪਾਸੇ ਜਾਈਏ ਫੇਰ ਤੇ ਅੱਸੀ ਹਜ਼ਾਰ ਵੀ ਥੋੜਾ ਹੈ।
ਹਾਂਜੀ ਹਾਂਜੀ
ਤੇ ਹੁਣ ਆਪਾਂ ਹਰਪ੍ਰੀਤ ਜੀ ਦੇ ਹੀ ਦੇਣੇ ਨਾ, ਪੂਰੇ ਸੱਠ ਹਜ਼ਾਰ ਦੀ ਦੇਵਾਂਗੇ, ਸੱਠ ਹਜ਼ਾਰ ਦੀ ਦੇਵਾਂਗੇ, ਕਰ ਦਾਂਗੇ ਰੁਪਈਏ ਜੀ, ਕਰ ਦਾਂਗੇ ਰੁਪਈਏ ਜੀ।
ਹਾਂਜੀ, ਸੱਠ ਹਜ਼ਾਰ ਚ ਪਹੁੰਚ ਕਰ ਦੋਗੇ ਸੌ ਕਿਲੋਮੀਟਰ ਤੱਕ? ਠੀਕ ਹੈ, ਸੱਠ ਹਜ਼ਾਰ ਚ ਪਹੁੰਚ ਕਹਿੰਦੇ ਕਿ ਜਿਹੜੀ ਸੌ ਕਿਲੋਮੀਟਰ ਤੱਕ ਕਰ ਦਿਆਂਗੇ। ਤੇ ਬਾਕੀ ਦੁੱਧ ਦੀ ਤੁਸੀਂ ਆਪਣੀ ਆਪ ਚਵਾਈ ਕਰਕੇ ਖੜਨੀ ਆ। ਤੇ ਹੁਣ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ,
ਇਹ ਅਜੇ ਆਈ ਹਜ਼ਾਰ ਰੁਪਏ ਜੀ ਨਹੀਂ, ਤਾਂ ਕਰਕੇ ਥੋੜਾ।
ਠੀਕ ਆ, ਤਾਂ ਹੀ ਨਵਾਈ ਨਵਾਈ ਨਹੀਂ ਆ ਜਿਹੜੀ।
ਹਾਂਜੀ ਹਾਂਜੀ।
ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਦੱਸੀਏ ਫਿਰ ਜੀ ਇਹਦੇ ਬਾਰੇ।
ਇਹਨੂੰ ਹਰਵੀ ਘਰ ਵਾਲਿਆਂ ਦੇ ਤਿੰਨ ਮਹੀਨੇ ਹੋ ਗਏ ਮੰਨ ਲਓ ਵੀ ਸੂਈ ਨੂੰ, ਮਗਰ ਇਹਦੇ ਕੱਟਾ ਜੇ, ਤੇ ਮੰਨ ਲਓ ਵੀ ਮਹੀਨਾ ਹੋ ਗਿਆ ਬਣੀ ਨੂੰ।
ਹਾਂਜੀ, ਠੀਕ ਆ।
ਵੀਡੀਓ ਮੇਰੇ ਕੋਲ ਪੜੀ ਹੈ, ਜੇ ਕਿ ਵੀਰ ਭਰਾ ਨੇ ਲੈਣੀ ਵੀ ਦਿਖਾ ਦੂੰ ਵੀਡੀਓ ਬਣੀ ਨੂੰ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰਵੀ ਇਹਦੇ ਥੱਲੇ ਜਿਹੜਾ ਮਿਣ ਕੇ ਲਿਆਂਦਾ ਸੱਤ ਕਿਲੋ ਜੇ, ਤੇ ਆ ਜਿਹੜਾ ਮਗਰਲਾ ਥਣ ਇਹਦਾ ਬੈਣੀ
ਹਾਂਜੀ। ਕਿਹੜਾ ਥਣ?
ਆ ਜਿਹੜਾ ਮਗਰਲਾ ਪਰਲਾ, ਤੇ ਇਹ ਹਰਪੀ ਜੀ ਘੱਟ ਆ, ਤੇ ਆਪਾਂ ਤਿੱਲੜਾਂ ਦੇ ਹਿਸਾਬ ਦੇਣੀ ਆ, ਜਿੱਦਾਂ ਕੋਈ ਮਰਜ਼ੀ ਵੀਰ ਭਰਾ ਲੈ ਜੇ, ਹੈਗਾ ਅੱਧਾ ਏ, ਪਰ ਆਪਾਂ ਤਿੱਲੜਾਂ ਦੇ ਹਿਸਾਬ ਹੀ ਦੇਣੀ ਆ।
ਹਾਂਜੀ। ਘੱਟ ਆ। ਠੀਕ ਆ। ਅੱਛਾ, ਠੀਕ ਆ।
ਹਾਂਜੀ ਹਾਂਜੀ
ਤੋਰੋ ਹਾਂ ਫਿਰ ਇੱਕ ਵਾਰੀ ਨਾ। ਆ ਜੇ ਕੱਟਾ ਇਹਦਾ, ਆ ਕੱਟਾ ਜੇ, ਤੇ ਆ ਉਹ ਗਾਂ ਦਾ ਵੱਛਾ ਜੇ, ਨਾੜੂ ਜਿਹੜਾ ਵੱਛੇ ਦੇ ਵੀ ਨਾਲ ਹੀ ਆ।
ਹਾਂਜੀ। ਹਾਂ, ਕੱਟਾ ਰੁਪਈ ਜੀ।
ਬਾਕੀ ਉਸ ਤਰ੍ਹਾਂ ਇਹ ਆ ਕਿ ਮੂੰਹ ਮੱਥੇ ਦੀ ਸੋਹਣੀ ਆ, ਜੇ ਨਵਾਈ ਨਮੂਈ ਨਹੀਂ ਉਸ ਤਰ੍ਹਾਂ ਰਾਜੀ ਰੂਜੀ ਸਾਂਭੀ ਸੁੰਭੀ ਵੀ ਠੀਕ ਹੈ ਜਿਹੜੀ। ਤੇ ਮਗਰਲਾ ਇੱਕ ਥਣ ਜਿਹੜਾ ਇਹਦਾ ਘੱਟ ਆ, ਉਸ ਹਿਸਾਬ ਨਾਲ ਤੁਸੀਂ ਆਪ ਵੇਖ ਚਾਕ ਕੇ ਖੜਨੀ। ਤੇ ਹਾਂਜੀ,
ਹਰਪ੍ਰੀਤ ਜਿਹਦੇ ਘਰੋਂ ਲਿਆਂਦੀ ਨਾ, ਉਹ ਬੰਦੇ ਵਿਚਾਰੇ ਬੜੇ ਮਾਤੜ ਸੀ, ਉਦੋਂ ਇਲਾਜ ਹੋ ਸਕਦਾ ਸੀ।
ਠੀਕ ਆ।
ਹੁਣ ਮੈਂ ਕੱਲ ਡਾਕਟਰ ਨੂੰ ਵੀ ਦਿਖਾਈ ਆ ਨਾ, ਤੇ ਲਾਗੋਂ ਪਿੰਡ ਦੇ ਲੰਘਣ ਡਿਆ ਸੀ, ਉਹ ਆਂਦਾ ਵੀ ਐਰਕੀ ਤੇ ਚਲੋ ਠੀਕ ਹੈ, ਤੇ ਅਗਲੇ ਸੂਏ ਸੌ ਪਰਸੈਂਟ ਚੱਲੂਗੀ।
ਹਾਂਜੀ ਹਾਂਜੀ, ਠੀਕ ਆ। ਤੇ ਇਹਦਾ ਮੁੱਲ?
ਹਾਂਜੀ ਹਾਂਜੀ। ਮੁੱਲ ਹਰਪ੍ਰੀਤ ਜੀ ਦਾ ਕਰਨ ਭਾਵੇਂ ਪੈਂਹਠ ਭਾਵੇਂ ਸੱਠ ਕਰੀ ਜਾਈਏ, ਪਚਵੰਜਾ ਹਜ਼ਾਰ ਦੀ ਦੇ ਦਈਏ।
ਹਾਂਜੀ, ਪਚਵੰਜਾ ਹਜ਼ਾਰ ਚੋਂ ਕੁਛ ਕਰ ਦਈਏ ਮਾਨਤਾਨ।
ਚਲੋ ਹਰਪ੍ਰੀਤ ਜੀ, ਦੋ ਹੋਰ ਛੱਡ ਦਾਂਗੇ।
ਅੱਛਾ, ਤਰਵੰਜਾ ਹਜ਼ਾਰ ਚ ਪਹੁੰਚ ਕਰ ਦੋਗੇ ਸੌ ਕਿਲੋਮੀਟਰ ਤੱਕ?
ਹਾਂਜੀ, ਕਰ ਦੋ ਜੀ, ਕਰਾਉਣਾ ਤੁਸੀਂ ਤੁਸੀਂ ਕਰਾ ਲਓ ਹਰਪ੍ਰੀਤ ਜੀ।
ਕਰ ਦੋਗੇ ਮਾਨ, ਵਿਸਾਖੀ ਵਸੂਖੀ ਆਈ ਆ ਫਿਰ
ਕਰ ਦਾਂਗੇ, ਹੁਕਮ ਕਰੋ ਹਰਪ੍ਰੀਤ ਜੀ, ਕਰ ਦਾਂਗੇ,
ਕੋਈ ਹਜ਼ਾਰ ਦੋ ਹਜ਼ਾਰ ਛੱਡ ਦਈਏ
ਕਰ ਦਾਂਗੇ ਹਰਪ੍ਰੀਤ ਜੀ।
ਕਿ ਪੂਰੇ ਪੰਜਾਹ ਦੀ ਦੇ ਦਈਏ ਫਿਰ?
ਚਲੋ ਪੰਜਾਹ ਦੀ ਦੇ ਦਾਂਗੇ ਹਰਪ੍ਰੀਤ ਜੀ, ਪੰਜਾਹ ਦੀ ਦੇ ਦਾਂਗੇ।
ਠੀਕ ਆ, ਪੂਰੇ ਪੰਜਾਹ ਦੀ। ਤੇ ਦੁੱਧ ਸੱਤ ਲੀਟਰ ਘਰੋਂ ਚਵਾ ਦੋਗੇ?
ਸੱਤ ਕਿਲੋ ਦੁੱਧ ਜੇ, ਮਗਰ ਉਹ ਕੱਟਾ, ਮਹੀਨਾ ਹੋ ਗਿਆ ਬਣੀ ਨੂੰ। ਜੇ ਕਿ ਵੀਰ ਭਰਾ ਨੇ ਲੈਣੀ, ਮੈਂ ਪਹਿਲਾਂ ਵੀਡੀਓ ਬਣਾ ਦਿਖਾਊਂ ਉਹਨੂੰ ਵੀ ਇਹ ਬਣੀ ਨੂੰ।
ਠੀਕ ਠੀਕ ਹੈ ਜੀ।
ਹਾਂਜੀ। ਤੇ ਹਰਪ੍ਰੀਤ ਜੀ, ਇਹ ਗਰਮੀਆਂ ਸਾਰੀਆਂ ਚੋ ਕੇ ਨਾ, ਇਹਨੇ ਜੇ ਦੋ ਨੰਬਰ ਦੀ ਦੇਣੀ ਤਾਂ ਵੀ ਪੰਜਾਹ ਹਜ਼ਾਰ ਦੀ ਵਿਕ ਜਾਣੀ ਹੈ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਆ ਵੀ ਆ ਚੈੱਕ ਪਾਸ ਚ?
ਇਹ ਚੈੱਕ ਪਾਇਆ ਹਰਪ੍ਰੀਤ ਜੀ,
ਠੀਕ ਆ। ਤੇ ਕਿੰਨੇ ਚਿਰ ਦੇ ਚੈੱਕ ਪਾਸ ਚ?
ਸਾਢੇ ਚੌਵਾਂ ਮਹੀਨੇ ਵੀ ਚੈੱਕ ਪਾ ਗਏ।
ਸਾਢੇ ਚਾਰ ਮਹੀਨੇ ਦੇ ਚੈੱਕ ਪਾਸ ਹੈ।
ਹਾਂਜੀ।
ਦੁੱਧ ਦਿੰਦੀ ਚ?
ਦੁੱਧ ਪੰਜ ਕਿਲੋ ਰੁਪਏ ਜੀ।
ਤੋਰੋ ਫਿਰ ਇਹਨੂੰ। ਸਾਢੇ ਚਾਰ ਮਹੀਨੇ ਦੀ ਚੈੱਕ ਪਾਸ ਦੱਸਦੇ ਆ, ਤੇ ਦੁੱਧ ਜਿਹੜਾ ਪੰਜ ਕਿੱਲੋ ਮੌਕੇ ਤੇ। ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਵੀ ਦੇਖ ਸਕਦੇ ਚੰਗਾ।
ਤੇ ਇਹਦੇ ਕਿੰਨੇ ਚ ਪਹੁੰਚ ਕਰਦੇ ਨੇ ਵੀਰ ਜੀ ਫਿਰ?
ਇਹਦੇ ਵੀ ਪੰਜਾਹ ਹਜ਼ਾਰ ਚ ਜਾਣ ਦੋ, ਹੋਰ ਹਜ਼ਾਰ ਛੱਡ ਦਾਂਗੇ, ਨਿੰਜੇ ਦੇ ਕਰ ਦਾਂਗੇ ਰੁਪਏ ਜੀ।
ਅੱਛਾ, ਇਹ ਵੀ ਪੰਜਾਹ ਚ ਹੀ। ਠੀਕ ਹੈ ਜੀ।
ਅੱਜ ਨਹੀਂ ਰੁਪਏ ਜੀ ਕਿਸੇ ਨੂੰ ਮੋੜਨਾ, ਵਿਸਾਖੀ ਸੁੱਖੀ ਦਾ ਦਿਨ ਹੈ, ਹੁਣ ਕਿਸੇ ਨੂੰ ਮੋੜਨਾ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਪਤਾ ਨਹੀਂ ਉਹ ਕਿੱਥੇ ਜਾਣੇ ਆ, ਪੂਰੇ ਖੁੱਲੇ ਹੋਣਗੇ ਰੁਪਏ ਜੀ ਅੱਜ।
ਤੇ ਅੱਛਾ, ਮਾਨਤਾਨ ਹੋ ਜਾਣਗੇ ਮੌਕੇ ਤੇ। ਠੀਕ ਆ।
ਹਾਂਜੀ ਹਾਂਜੀ, ਇਹ ਹੋਰ ਵੀ ਬੇਨਤੀ, ਸੂਈਆਂ ਸੂਈਆਂ ਆਪਣੇ ਇੱਥੇ ਆਣ ਕੇ ਤਸੱਲੀ ਕਰੋ, ਜਿਹਦਾ ਪਾਸ ਹੋਣੇ ਲੈ ਜਾਓ, ਨਹੀਂ ਤੇ ਆਪਣੀਆਂ ਸਾਈਆਂ ਲੈ ਜਾਓ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ? ਤਸੱਲੀ ਕਰਕੇ ਖੜਾ ਹਨਾ। ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।